ਵਿੱਚ ਖਲੋ। ਸੰਧਾ ਲੱਗੇ ਜੋੜ।
ਚੱਲ ਚੱਲ।
ਆ ਖਿੱਚ।
ਖਿੱਚ ਹੁਣ, ਖਿੱਚ। ਚੱਲ। ਸਿੱਧਾ ਕਰ ਲੈ, ਸਿੱਧਾ। ਵੱਡਾ ਮੁੰਡਾ।
ਇੱਥੇ ਉੱਚਾ ਹੋ ਜਾਂਦਾ ਨਾ ਗਾੜੀ। ਮਿੱਟੀ ਨੀ ਲੱਗੀ। ਸਿੱਧਾ ਕਰ ਮਗਰੋਂ। ਉਹ ਹੈ ਸਿੱਧਾ ਹੀ ਆ, ਇੱਕ ਉਹ ਅਗਲਾ ਬੰਦਾ ਘੱਟ।
ਓਏ, ਤੁਸੀਂ ਇੱਧਰ ਆਓ, ਜੱਪ ਡੰਡ ਮਾਰੋ ਦੋਹਰੇ।
ਮੈਂ ਪਾਪਾ ਜੀ ਮਾਰ ਲਏ 50।
50 ਹੋਰ ਮਾਰੋ।
ਮੈਂ ਪਾਪਾ ਜੀ ਨਾਲੇ ਛੇ ਮਾਰੇ।
ਉਸਤਾਦ ਦੀ, ਉਸਤਾਦ ਕਹਿਣਾ, ਪਾਪਾ ਨਹੀਂ ਕਹਿਣਾ। ਚੱਲ, ਚੱਲ, ਚੱਲ। ਉਧਰ ਪੱਬੇ ਦੀ ਤੇ ਉਹਦੀ ਕੁਸ਼ਤੀ ਹੋਣੀ, ਕੁਸ਼ਤੀ। ਮੈਂ ਤਾਂ ਕਹਿੰਦਾ ਕੁਸ਼ਤੀ ਕਰੋ।
ਕੁਸ਼ਤੀ ਵਧੀਆ ਰਹਿਣੀ ਜੇ।
ਹੈਂ? ਪੱਬਾ ਕਹਿੰਦਾ ਮੈਂ ਨਹੀਂ ਬੋਲਦਾ। ਨਹੀਂ, ਨਹੀਂ, ਏਦਾਂ ਰਹਿਣ ਦੇ। ਚਲੋ, ਚਲੋ, ਲਾਓ।
ਆਊਟ ਲੈਣਾ ਉਹ ਪਿੱਛੇ ਟਰੈਕ।
ਆਓ ਫਿਰ, ਪੈਰਾਂ ਤੇ ਫਿਰਦੇ ਆ ਵੀ।
ਆਹ ਲਾਈਨ ਮਾਰ ਲਓ।
ਹਮਾਰੇ ਸਾਥ ਹੈ। ਇਹਨਾਂ ਦੀ ਗੱਲ ਹੁੰਦੀ ਗਾੜੀ ਲੰਘਣ ਤੋਂ ਬਸ।
ਚਲੋ। ਮੇਰੀ ਗੱਲ ਸੁਣ ਓਏ, ਮੈਂ ਅਟੇ ਸਟੇ ਜੇ ਰੱਖਣਾ ਜੇ ਕੰਮ, ਵੀ ਮੈਨੂੰ ਪਤਾ ਲੱਗ ਜਾਣਾ ਵੀ 30 ਸਕਿੰਟ ਹੋ ਗਏ ਆ। ਮੈਂ ਮੂੰਹ 'ਚ ਗਿਣੀ ਜਾਣਾ, ਹੇਰਾ ਫੇਰੀ ਮਾਰਦਾ ਨਾ।
ਉਹ ਭਰਾ, ਤੂੰ ਮੇਰੇ ਵਾਲਾ ਹਰਿਆਣੀਆਂ ਦੇ।
ਓਏ, ਇੱਕ ਮਿੰਟ।
ਹਰਿਆਣਾ ਉਧਰੋਂ ਚੱਲਿਆ ਸੀ। ਉਹ ਕੰਮ ਖਰਾਬ ਹੋਏ ਲਿਆ ਉਹਨੇ।
ਰੇਡਰ ਭੱਜ ਗਿਆ ਉਹ ਇੱਧਰ। ਬਾਂਹ ਬੂਹਾਂ ਲਾ ਲਓ ਮਾੜੀਆਂ। ਜੱਗੂ, ਰੇਡਾਂ ਪਾਉਣੀਆਂ।
ਆਹੋ ਤੇ ਗੁਰੂਆ, ਰੇਡ ਪਹਿਲੀ ਕੌਣ ਪਾਉਣ ਲੱਗਾ? ਕਮਲਿਆ। ਜੱਫੇ ਪਾਉਣੇ, ਜੱਫੇ।
ਥੋੜੀ ਜਿਹਾ ਤੁਹਾਨੂੰ ਮਾਸਾ ਭੋਰਾ ਅਕਲ ਨਹੀਂ ਹੈਗੀ। ਆ ਮਾਰੋ ਇੱਧਰ ਲੀਕ ਜੀ, ਇਹਦੇ ਵਿੱਚ ਖਲੋਣਾ ਜੇ। ਚਲੋ, ਮਾਰੋ ਇੱਧਰ। ਉਹ ਸਾਰੇ ਬੈਠੇ ਆ, ਉਹਨਾਂ ਖੇਡਣਾ ਨਹੀਂ ਆ। ਕੀ ਕਰਨ ਡਏ ਹੋ? ਹੈਂ?
ਚੱਲ ਬਾਹਰ, ਬਾਹਰ।
ਹੁਣ ਤਾਂ ਕੁਸ਼ਤੀ ਵੇਖਣੀ ਹੈ, ਕੀ ਕਰਨਾ? ਅੱਛਾ ਬਾਪੂ ਜੀ।
ਉਧਰ ਆ ਵੇਖੀਂ।
ਨਹੀਂ, ਹੁਣ ਤੁਹਾਡੀ ਕੁਸ਼ਤੀ ਹੋਣੀ ਹੈ ਕਿ ਓਏ, ਨਹੀਂ, ਆ ਜਾਓ, ਪੰਜਾਂ ਨੂੰ।
ਨਹੀਂ ਭਾਜੀ, ਮੈਂ ਪੰਜਾਂ ਨੂੰ
ਮੈਚ ਕਰਾਈ ਸਾਡੀ ਗੱਲ। ਤੁਸੀਂ ਵੱਡੇ। ਆਹੋ, ਆਹੋ, ਇਹਨਾਂ ਦਾ ਮੈਚ ਲਵਾ ਦਈਏ।
ਇਹਨਾਂ ਨੂੰ ਬੰਦੇ ਵੰਡ ਕੇ।
ਆਹ ਬੰਦੇ ਵੰਡ ਲਿਆ ਮੈਂ।
ਨਹੀਂ, ਨਹੀਂ, ਬੰਦੇ ਆਪ ਉਹ ਤੁਹਾਡਾ ਵੰਡ ਕੇ ਤੁਹਾਡਾ ਮੈਚ ਲਵਾ ਦਈਏ ਇੱਕ ਤੁਹਾਡਾ ਸਾਰਿਆਂ ਨੂੰ। ਪੱਬਾ ਤੇ ਜੱਗੂ ਤੁਹਾਨੂੰ ਦੇ ਦੇ ਸਾਰੇ ਨੂੰ। ਆ ਜਾਓ ਜਵਾਨੋ, ਉਰੇ ਆਓ, ਮੈਚ ਲਾਈਏ ਇੱਕ।
ਚੋਹਲਾ ਸਾਹਿਬ ਤੇ ਸੁਰ ਸਿੰਘ।
ਹੈਂ?
ਚੋਹਲਾ ਸਾਹਿਬ ਤੇ ਸੁਰ ਸਿੰਘ।
ਚੋਹਲਾ ਸਾਹਿਬ ਤੇ ਸੁਰ ਸਿੰਘ ਦਾ ਮੈਚ ਲੱਗੂਗਾ ਅੱਜ।
ਉਹ ਰੇਡਰ ਇੱਕ ਸਾਈਡ ਤੇ।
ਓਏ, ਰੇਡਰ ਇੱਕ ਬੰਨੇ ਹੋ ਜਾਓ, ਜਾਫੀ ਇੱਕ ਬੰਨੇ ਹੋ ਜਾਓ। ਪੱਬ, ਇੱਕ ਬੰਨੇ ਹੋ ਤੇ ਕਰੋ ਰੇਡਰ ਜਾਫੀ। ਇੱਧਰ ਹੋ ਪੁੱਤ, ਐ ਬੰਨੇ ਹੋ ਸਾਰੇ।
ਰੇਡਰ ਇਹਨੂੰ ਹੋ ਜਾਓ।
ਇੱਧਰ ਹੋ ਸਾਰੇ। ਜਿਹੜੇ ਨਿੱਕੇ ਨਿੱਕੇ ਉਹ ਸਾਈਡ ਤੇ ਹੋ ਜਾਓ, ਵੱਡੇ ਵੱਡੇ ਹੀ ਖਿਡਾਉਣੇ ਆ, ਨਿੱਕੇ ਰਹਿਣ ਦਿਓ ਜੇ, ਵੱਡੇ ਵੱਡੇ ਨਾਲ ਮੈਚ ਲਵਾਈਏ। ਰੇਡਰ ਕਿਹੜੇ ਆ? ਜਾਫੀ ਇੱਧਰ, ਜਾਫੀ ਆ ਸਾਰੇ।
ਉਹ ਜਸ਼ਨ, ਉਰਾ।
ਬਣਾ ਵੀਡੀਓ।
ਲਾਗੇ ਖਲੋ ਨਾ, ਤੁਹਾਨੂੰ ਮੈਂ ਮੁੜ ਕੇ ਹਾਂਡੀ ਮੱਲ ਕੇ ਦਊਂਗਾ। ਪਹਿਲਾਂ ਜਾਫੀ ਦਵਾਂ।
ਦੀ ਵੀਡੀਓ ਬਣਾਈ ਜੀ।
ਤੂੰ ਆ ਜਾ ਗਿਆਨੀ।
ਗਿਆਨੀ।
ਤੈਨੂੰ ਦੇ ਦਾਂ ਕਿ
ਜੱਗੂ ਨੂੰ ਉਹ ਮੰਗੀ ਦੋ, ਜੱਗੂ ਨੂੰ ਮੰਗੀ।
ਚੱਲ ਤੂੰ
ਮੰਗੀ।
ਕਿੰਨੇ ਰੱਖਣੇ ਕਿੰਨੇ ਫਿਰ ਰੱਖਣੇ?
ਤੂੰ ਇਹਦੇ ਨਾਲ ਆ ਜਾ। ਹੈਂ?
ਹੁਣ ਅਗਲੀ ਮੰਗ ਮੇਰੀ ਫਿਰ।
ਨਾ ਨਾ, ਮੰਗ ਨਹੀਂ, ਮੰਗ ਮੈਂ ਮੱਲ ਕੇ ਮੈਂ ਦਊਂਗਾ, ਏਦਾਂ ਨਹੀਂ।
ਗੋਪੀ ਦੋ।
ਆਹ ਦੇ ਦੀ।
ਨਹੀਂ ਨਹੀਂ, ਮੰਗੀ ਇੱਧਰ ਦੋ, ਸਮਰ ਵਾਲੇ।
ਮੰਗੀ।
ਉਹ ਮੰਗੀ, ਉਹ ਜਿਹੜਾ।
ਮੰਗੀ ਚੱਲ ਤੂੰ ਇਹਦੇ ਨਾਲ, ਸਮਰ ਵਾਲੇ। ਤੂੰ ਦੱਸ ਕਿਹੜਾ ਲੈਣਾ?
ਮੈਂ ਉਹ ਮੁੰਡਾ।
ਕਾਂ ਗਿਆ ਆੜਾ ਚੱਲਦਾ ਤੂੰ ਇੱਧਰ। ਛੇ ਕਰਨੇ ਆਪਾਂ, ਤਿੰਨ ਹੋਰ ਰਹਿ ਗਏ ਜੀ।
ਦੋ ਰਹਿ ਗਏ ਜਾਫੀ।
ਤਿੰਨ ਹੋ ਗਏ, ਪੰਜ ਪੰਜ ਕਰ ਲਈਏ। ਆਓ ਤੂੰ ਕਾਂਗੇ ਵਾਲਾ ਜਾ ਉਹਦੇ ਨਾਲ। ਤੂੰ ਮੁੰਡਿਆ ਦੇ ਨਾਲ ਪੱਧਰੀ ਸਾਹਿਬ, ਪੱਧਰੀ ਤਾਂ ਆਈ ਨਾ ਤੂੰ?
ਨਹੀਂ ਨਹੀਂ।
ਹੈਂ? ਚਾਮ ਕੇ, ਚਾਮ ਕੇ। ਦੋ ਰਹਿ ਗਏ, ਤੂੰ ਇੱਕ।
ਖੇਡਣਾ?
ਨਹੀਂ, ਰਹਿਣ ਦੇ ਉਹਨੂੰ। ਖੇਡਣਾ ਵਾ? ਗੋਡਾ ਸੈੱਟ ਆ? ਆ ਜਾ ਫਿਰ।
ਇੱਧਰ ਆ ਜੱਗੂ ਵਾਲੇ ਆ ਤੂੰ।
ਚੱਲ ਵੇ ਕੀ ਵੇਖ ਲੋ, ਤੇਰਾ ਵੀ ਮੁੰਡਾ ਹੈਗਾ, ਇੱਧਰ ਕਰ ਲੋ।
ਆ ਚਾਂਗ ਟਿਕ ਦੇ ਦੋ ਇੱਕ ਨਿੱਕੀ। ਉਹ ਨਿੱਕਾ ਖਾਣਾ।
ਇੱਧਰ ਆ?
ਜਾਫੀ।
ਜਾਫੀ ਨਹੀਂ, ਛੇ ਜਾਫੀ ਤੇ ਹੋ ਗਏ ਆ।
ਨਹੀਂ, ਵਾਧੂ ਪੰਜ ਹੀ ਜਾਫੀ, ਛੇ ਹੈਗੇ ਆ ਵੇ।
ਇੱਧਰ ਹੋ।
ਤੂੰ ਖਲੋ ਜਾ, ਖਲੋ ਜਾ।
ਸਾਰੇ ਇੱਧਰ ਲੈ ਗਏ ਬੰਦੇ। ਓਏ, ਇੱਧਰ ਹੋ ਗਏ ਬੰਦੇ, ਲੈ ਜਾ ਇੱਧਰ ਨੂੰ। ਇੱਧਰ ਹੋ ਜਾ ਪੁੱਤ।
ਉਹ ਜੱਗੂ ਬਾ, ਪਿੱਛੇ ਕਰ ਬੰਦੇ, ਪਿੱਛੇ ਕਰ ਬੰਦੇ ਆਵੇ।
ਜੱਗੂ ਨਹੀਂ, ਮੈਚ ਲੱਗਣੇ ਸੀਰੀਅਸ ਆ। ਪਰ ਮੈਂ ਉਹਦੇ ਚੋਲਾ ਰਾਣਾ ਲਈ।
ਤੂੰ ਕੌਡੀਆਂ ਪਾ ਲਈ।
ਆ ਕੋਡੇ ਤੇਰੀ ਮਰਜ਼ੀ ਆ, ਉਹ ਤੇਰੀ ਮਰਜ਼ੀ ਆ। ਆਲ ਰਾਊਂਡਰ ਬਣ ਜੀਂ ਤੂੰ।
ਵੱਡਾ ਬੱਬਾ ਜਾਫੀ।
ਆਲ ਰਾਊਂਡਰ ਬਣ ਜੀਂ ਤੂੰ।
ਆ ਬੱਬੇ। ਵੇਖੀ ਜਾਈਂ ਕੀ ਬਣਦਾ।
ਆ ਇਹਦਾ ਤੇ ਪੰਗਾ ਪੈ ਜਾਣਾ।
ਆਪਾਂ ਅਰਦਾਸ ਨਹੀਂ ਕੀਤੀ ਲੰਮੀ ਹੋਈ। ਜਾਓ ਇੱਕ ਆ ਦੇ ਤਾਂ।
ਇਹਦੇ ਤੋਂ ਚੰਗਾ
ਤੇ।
ਜਸ਼ਨ ਆਉਂਦਾ ਇੱਧਰ।
ਚੱਲ ਜਸ਼ਨ, ਚੱਲ ਜਾ।
ਦੇ ਦੋ, ਕੋਈ ਨਹੀਂ, ਜਸ਼ਨ ਦੇ ਦੋ, ਦੇ ਦੋ।
ਉਹ ਪਰ ਹੁਣ ਨਹੀਂ ਗਈ ਗੱਲ। ਓਏ ਭਾਜੀ, ਭਾਜੀ।
ਉਹ ਸਿੱਧੂ ਵਾਲਾ ਦੇ ਦੋ ਇੱਧਰ।
ਓਏ ਤੂੰ ਆ ਦੇ ਮੁੰਡਾ।
ਸਿੱਧੂ ਵਾਲਾ ਦੇ ਦੋ ਮੱਖਣ ਇੱਧਰ।
ਮੱਖਣ, ਮੱਖਣ।
ਸਿੱਧਵਾ ਚੱਲ।
ਮੱਖਣ ਇਹਦੇ ਨਾਲ।
ਮੈਂ ਇੱਥੇ ਵਿਚਕਾਰ।
ਤੂੰ ਵੀ ਇਹਦੇ ਨਾਲ ਚੱਲ ਜਾ।
ਇਹਨਾਂ ਨੇ ਪਾਣੀ ਮੰਗਣਾ ਹਰਿਆਣੇ ਨੇ।
ਇਹਦੇ ਨਾਲ ਚੱਲ ਜਾ। ਮੇਰੇ ਨਾਲ ਤਿੰਨੇ ਹੋ ਜਾ, ਤੂੰ ਵੀ ਆ ਜਾ ਭਲਵਾਨਾਂ ਦੇ ਨਾਲ ਹੀ।
ਉਦੋਂ ਪੰਜਾਬ ਜਿੱਤਿਆ ਹਰਿਆਣਾ ਖਲੋਤਾ।
ਤੂੰ ਦੂਜਾ, ਤੂੰ ਆ ਜਾ, ਤੂੰ ਆ ਜਾ।
ਅਮੀਸ਼ਾ ਤੂੰ ਵੀ ਇੱਧਰ ਜਾ।
ਨਹੀਂ ਨਹੀਂ, ਉਹ ਹੋ ਗਏ ਤਿੰਨ ਉਧਰ, ਤੂੰ ਉਹਨੂੰ ਕਹਿ ਉਧਰ ਆ ਜਾ ਇਹਦੇ ਨਾਲ।
ਤਿੰਨ ਹੀ ਤਿੰਨ ਲੀਟਰ।
ਕਿੰਨੇ ਕਿੰਨੇ ਹੋ ਗਏ? ਕਿੰਨੇ ਹੋ ਗਏ ਰੇਡਰ ਤੇਰੇ?
ਤਿੰਨ।
ਤਿੰਨ ਹੋਏ ਆ। ਤੁਹਾਡੇ ਨਾਲ ਕਿੰਨੇ ਹੋ ਗਏ ਓਏ? ਉਹ ਭੈਣ ਚੋਦੋ ਰੇਡਰ ਸਾਲਿਓ, ਇੱਧਰ ਹੋ ਜਾਓ। ਰੇਡਰ ਕਿੰਨੇ ਹੋ ਗਏ ਤੁਹਾਡੇ? ਪੰਜ ਹੋ ਗਏ ਨਾ। ਓਏ ਕਿਹੜਾ ਮੁੰਡਾ ਮੰਗਿਆ ਈ?
ਅਮੀਸ਼ਾ ਵਾਲਾ ਹੋ ਗਿਆ।
ਅਮੀਸ਼ਾ ਵਾਲਾ ਚੱਲ ਪੁੱਤ, ਕਿਹੜਾ ਵਾ?
ਆ ਗਏ, ਚਲ ਗਏ, ਚਲ ਗਏ, ਚਲ ਗਏ। ਇੱਕ ਹੋਰ ਦੇ ਦੋ। ਚੱਲ ਤੂੰ ਵੀ ਹਰਿਆਣੇ ਵਾਲੇ ਚੱਲ।
ਇਹ ਵੀ ਦੇ ਦੇ ਤੂੰ ਵੀ ਚੱਲ। ਕਿੰਨੇ ਹੋ ਗਏ? ਚਾਰ ਹੋ ਗਏ।
ਇੱਕ, ਦੋ,
ਚੱਲ ਜਾ ਪੁੱਤ। ਕਿੰਨੇ ਹੋ ਗਏ?
ਵਾਧੂ ਪੰਜ ਪੰਜ ਲੀਟਰ, ਪੰਜ ਪੰਜ ਜਾਫੀ ਹੋ ਗਏ ਆ।
ਪੰਜ ਹੋ ਗਏ। ਨਹੀਂ ਨਹੀਂ, ਇੱਕ ਇੱਕ ਆ ਜਾ ਤੂੰ।
ਕਿੰਨੇ ਜੱਫੇ ਰੱਖਣੇ ਭਾਈ ਜੱਫੇ?
ਤੂੰ ਉਧਰ ਚੱਲ ਜਾ, ਛੇਤੀ ਕਰ ਲੈ।
ਕਿੰਨੇ ਜੱਫੇ ਰੱਖਣੇ?
ਕੋਈ ਨਹੀਂ, ਵਾਧੂ ਮੈਚ ਲੱਗ ਲੈਣ ਦੇ ਜਵਾਕਾਂ, ਉਹਨਾਂ ਵੀ ਖੇਡਣਾ ਵਾ।
ਤੁਸੀਂ ਆਜੋ, ਉਹ ਢੇਰੀਆਂ ਬਣਾਓ, ਢੇਰੀਆਂ।
ਮੈਚ ਲੱਗਣਾ ਵਾ, ਟਾਸ ਪਾ ਕੇ ਆਓ ਪੂਰਾ ਪ੍ਰੋਪਰ।
ਟਾਈਮ ਪਾ ਗਏ। ਕੋਈ ਗੱਲ ਨਹੀਂ, ਹਰਿਆਣਾ ਸਾਡੇ ਨਾਲ ਹੀ ਆ। ਹਰਿਆਣਾ ਆਪਣੇ ਨਾਲ।
ਚਲ ਆ ਵੇ, ਟਾਸ ਕਰੋ।
ਪੰਜਾਬ ਜਿੱਤਿਆ ਹਮੇਸ਼ਾ ਹੀ ਹਰਿਆਣਾ ਨਾਲ ਕੇ ਲੱਗਾ ਹੁੰਦਾ।
ਪੁੱਤ ਸਾਰੇ ਜਣੇ ਉੱਥੇ ਜਾਓ, ਫਿਰ ਲਾਓ ਮਿਹਨਤ ਮੁਹਨਤ ਜਾ ਕੇ, ਉੱਠੋ ਤਾਂ ਜਾਓ ਜਾਓ, ਮੈਚ ਨਹੀਂ ਵੇਖਣਾ। ਡੰਡ ਮਾਰੋ ਜਾ ਕੇ ਉੱਥੇ ਸਾਰੇ ਜਣੇ, ਚੱਲ ਜਾਓ।
ਉਹ ਕੀ ਕਰਦਾ ਉਹ? ਏਦਾਂ ਨਹੀਂ ਬਣਾਉਣਾ ਕੋਈ ਕੰਮ।
ਚੱਲ ਆਓ ਇੱਧਰ।
ਭਾਈ ਤੇਲ ਮਲਿਆ ਪੁੰਜਣਾ ਜੇ ਆਪਾਂ ਮਿੱਟੀ ਮਲਣੀ ਜੇ।
ਐਵੇਂ ਮਲਿਆ ਤੇਲ,
ਐਵੇਂ ਹੀ ਮਿਲਿਆ ਬਸ।
ਚਲੋ ਦੱਸੋ
ਵੇਖਿਆ
ਬਾਬਾ ਦਾ
ਹੁਣ ਦੱਸੋ ਸਾਈਡ ਤੇ ਲੈਣੀ ਪਊ।
ਢੇਰੀਆਂ ਦੇ ਪਾਓ ਪਹਿਲਾਂ।
ਨਾ ਨਾ ਜੀ ਨਾ।
ਤੇ ਫੜਿਆ ਨਹੀਂ ਉਹਦਾ ਗੁੱਟ ਛੱਡਤਾ ਹੀ।
ਗੋਟੀ ਛੱਡ ਕੇ ਦਿਖਣੀ ਪਈ ਹੈ ਭਾਈ, ਛੱਡ ਇਹਨੂੰ ਚੱਲ ਗਿਆ ਹੋਊਗਾ।
ਪ੍ਰਭ ਸੰਧੂ ਦੇ ਮੈਂ ਨਾ ਵੀ ਪੂਰੀ ਰੀਹ ਵਜਾਤੀ ਆ। ਲੈ ਉਹ ਜੱਗੂ, ਉਹਨਾਂ ਦੇ ਸਾਰੇ ਇਕੱਠੇ ਕਰਤੇ ਤੁਹਾਡੇ।
ਕੋਈ ਨੀ, ਗਰਮ ਹੋਣੇ ਆ। ਮੇਰਾ ਕੌਡੀ ਤੇ ਸੋ ਜ਼ੋਰ ਵੱਜਣ ਦਿਆ ਉਧਰ ਭਾਂ।
ਅਜੇ ਗਰਮ ਹੋਣਾ।
ਚੱਲ ਕੋਈ ਨਹੀਂ, ਛੱਡ ਦੇ, ਛੱਡ ਦੇ, ਕੋਈ ਨਹੀਂ, ਛੱਡ ਦੇ,
ਓਏ ਉਧਰ ਤੇ ਮਾਮਾ ਅਜੇ ਓਏ। ਚਲੋ ਪਾ ਲਓ ਹੁਣ।
ਪਾ ਦੇ, ਪਾ ਦੇ।
ਟੇਸਟ ਲਿਆ ਕਰੋ ਮਾੜਾ ਜਿਹਾ।
ਵੇਖਿਆ ਕਰੋ, ਭੱਜ ਕੇ ਭੱਜ ਕੇ ਇੱਥੋਂ ਜਾ ਕੇ ਪਾ ਕੇ।
ਭਾਜੀ ਰੇਡਰ ਜ਼ਿਆਦੇ ਮੇਰੇ, ਮੈਂ ਗਰਮ ਠੰਡਾ ਆਇਆ ਤਾਂ
ਤੂੰ ਲੱਗ ਗਿਆ ਜਾਫੀ ਜੱਗੂ।
ਨਹੀਂ ਭਾਜੀ, ਸਾਡੇ ਕੌਡੀਆਂ ਹੋਈਆਂ।
ਜੱਫੇ ਪਾਲਾ ਦੋ ਚਾਰ ਨਾਲ।
ਕੰਮ ਜਾ ਫਸਿਆ, ਫੇਰ ਜਾਣਾ ਪੈਣਾ। ਹਜੇ ਤਾਂ ਕੰਮ ਸ਼ੁਰੂ ਹੋਇਆ ਭਾਂ ਜੀ, 5 15 5 15 ਮੈਚ ਆ।
ਪੱਕੀ ਗੱਲ, ਪੱਕੀ ਗੱਲ, ਪੱਕੀ ਗੱਲ, ਪੱਕੀ ਗੱਲ, ਬਾਅਦ ਚ ਜਾਈ।
ਬਹੁਤੇ ਜ਼ਿਆਦਾ ਰੇਡਰ ਭਾਂ ਜੀ ਇੱਧਰ ਦੇ
ਡਬਲ ਡਬਲ, ਕੋਈ ਨਹੀਂ, ਕੋਈ ਨਹੀਂ, ਲਾ ਲਓ ਜ਼ੋਰ। ਕੋਈ ਨਹੀਂ ਹੋਇਆ,
ਉਹ ਤੂੰ ਗਰਮ ਨਹੀਂ ਹੋਣ ਦਿਆ, ਕੀ ਗੱਲ ਆ?
ਕੋਈ ਨਹੀਂ, ਕੋਈ ਨਹੀਂ, ਉਹ ਕੋਈ ਨਹੀਂ। ਨਹੀਂ ਟਾਈਮ
ਟਾਈਮ ਹੋਇਆ ਨਹੀਂ ਤੇ 10 ਜ਼ਿਆਦਾ ਰੱਖ ਬਸ। ਆਊਟ ਕਰਦੇ। ਜੱਫੇ ਗਿਣੇ ਹੁਣ ਭਾਂ ਜੀ, ਕੀ ਬਣਦਾ ਇੱਧਰ?
ਦੋ ਦੋ ਪਾ ਦੇ।
ਮੈਂ ਨਾ ਵੇਖੀ ਬੰਦੇ ਗਰਮ ਹੋ ਗਏ।
ਮੌਕਾ ਸਾਰਿਆਂ ਨੂੰ ਦੇਣਾ ਜੀ ਰੇਡਰਾਂ ਨੂੰ।
ਸਾਰੇ ਪੰਜ ਹੀ ਪਾਉਂਦਾ।
ਹਾਂਜੀ, ਸਾਰੇ ਪਾਉਂਦੇ।
ਉਹ ਪਿਛਲੇ ਨਹੀਂ ਪਾਈ ਤੁਹਾਡੀ ਆਏ ਨੇ।
ਉਹ ਸਾਡਾ ਜਾਫੀ ਹੈ।
ਨਾ ਨਾ ਖੇਡ ਪੂਰਾ।
ਹਾਂ ਓਏ,
ਧਿਆਨ ਨਾਲ ਪਿੱਛੇ
ਚੱਲ ਚੱਲ ਚੱਲ, ਤੇਜ਼ ਪਾਇਆ ਕਰ ਕੁੱਡੀ।
ਵਿੱਚ ਮਾਰਦੀ ਮਾਰ। ਫੜ ਦੋ ਫੜ ਦੋ, ਕੋਈ ਨਾਂ ਨਹੀਂ ਵੇਖਣਾ ਜੇ।
ਹਾਂ, ਪਿੱਛੇ ਹੋ, ਛੁੱਟ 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 ਜਾਣਾ ਵਾ।
ਮੈਂ ਤੇ ਮਰਜ਼ੀ ਵਿਆਹ।
ਲਾ ਜ਼ੋਰ, ਲਾ ਜ਼ੋਰ, ਤੇਜ਼ ਹੋ, ਤੇਜ਼ ਹੋ, ਚੱਲ ਭੱਜ, ਚੱਲ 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 ਚੱਲ। ਧਿਆਨ ਨਾਲ ਮਾੜਾ ਜਿਹਾ ਇੱਥੋਂ ਵਾਹ ਓਏ, ਮਾੜਾ ਜਿਹਾ।
ਓਏ ਚੋਲੇ ਟੀਮ ਦੀ ਸਪੋਰਟ ਹੈ ਨਾ।
ਆ ਬੱਲੇ ਉਧਰ ਆ,
ਇਹ ਜੱਗੂ ਗਾਏ ਨਾ।
ਹਾਂ ਹਾਂ, ਧੱਕਾ ਧੱਕਾ ਮਾਰਿਆ ਕਰ ਉੱਤੇ।
ਬਾਹਰ ਕੱਢ ਲੂ ਕੁੜੀ ਆ, ਕੀ ਕਰੀਏ?
ਇੰਜਣ ਖੁੱਲਣ ਦਾ ਅਜੇ।
ਮੇਰੀ ਨੇ ਉਹਦੇ ਮਾਰਿਆ
ਉਹ ਚੱਲ ਕੋਈ ਨਹੀਂ, ਜੋ ਹੋਣਾ ਹੋ ਗਿਆ ਹੁਣ।
ਗੱਲ ਆਪਣੀ ਟੀਮ ਦੀ ਸਮਝਿਆ ਕਰ।
ਲੱਗੇ ਦੋਵੇਂ ਜਣੇ ਤੁਹਾਡੇ। ਆ
ਓ
ਜੱਫਾ ਪਾਇਆ ਫਿਰ ਕਿੰਨੇ ਕਿੰਨੇ ਪਾਇਆ?
ਮੈਂ ਪਾਤਾ ਇਧਰ। ਹਰਿਆਣੀ ਹੈ।
ਹਰਿਆਣਿਆ ਲੱਗ ਜਾਫੀ ਤੇਰੀ ਮੂੰਹ ਕੁੱਟ ਰੇਡਰਾਂ ਦਾ।
ਹਾਂ ਵੇਖੋ, ਮੈਂ ਕਿਉਂ ਨਾ ਰੇ ਪਾਣੀ ਮੁੱਕਾ ਆਉਂਦਾ ਮੁੜਕਾ ਕਿ ਨਹੀਂ ਵੇਖ ਲੋ, ਦੇਖ ਕਿਦਾਂ ਲਾ ਲੂ
ਰੇਡਰ ਬਣਨਾ ਐਡਾ ਤਾਂ ਪਾਣ ਦੇ ਅੱਜ ਮੌਕਾ ਮਿਲਿਆ।
ਫਿਰ ਤੂੰ ਲਾ ਬਲੌਗ ਬਣ ਗਿਆ।
ਕਰੀ ਨਿੱਕੇ ਨੂੰ ਵੇਖੋ ਕਿਦਾਂ ਵੇਖੋ ਤੇਰੀ ਕੋਡੀ ਆ। ਹਾਂ ਚਲ।
ਵੈਰੀ ਗੁੱਡ, ਤੇਜ਼ ਤੇਜ਼ ਪਾਓ ਕੋਡੀ। ਹਾਂਜੀ ਉਸਤਾਦ ਜੀ, ਕੀ ਹਾਲ ਜੇ? ਕਾਇਮ ਜੇ?
ਵਧੀਆ।
ਸੈੱਟ ਸਿਹਤ?
ਜੀ।
ਨਹੀਂ ਨਹੀਂ ਨਹੀਂ, ਜੱਫਾ ਉਹਨਾਂ ਦੇ 9 ਹੋ ਗਏ ਜੇ। 9 5 9 6 9 6
ਹੈ ਇੱਕੋ ਹੀ ਆ।
9 6 9 6। ਹਾਂ ਹਾਂ, ਧੱਕਾ ਧੱਕਾ।
ਓ ਭਾ, ਉਹ ਕੀ ਕਰਨ ਪਿਆ?
ਰੀਪਲੇ ਵੇਖੀਏ। ਪੱਬੇ ਆਉਣਾ ਹੀ। ਪੱਬੇ ਦੀ ਇੱਕ ਨੇ ਬਣਾਈ, ਉਹ ਦੂਜੀ ਕਹਿੰਦਾ ਪੱਬਾ ਬੜੇ ਚਿਰ ਦਾ ਕਬੱਡੀ ਖੇਡਣ ਦਾ, ਇਹਦੀ ਉਮਰ 35 ਸਾਲ ਹੋ ਗਈ ਆ ਤੇ ਇਹ ਕਾਰਡੀਓ ਇਹਦੀ ਬੜੀ ਚੱਲੀ।
ਮੈਂ ਵਾਕਿਆ ਉਮਰ ਤੇ ਸਹੀ ਦੱਸੀ ਆ। ਆਹ ਮੁੰਡਾ ਬਹੁਤ ਵਧੀਆ ਏ। ਇਹ ਕਿੱਥੋਂ ਦਾ ਸ਼ੇਰ?
ਹਰਿਆਣਾ।
ਹੈਂ, ਹਰਿਆਣੇ ਦਾ।
ਹਰਿਆਣਾ। ਹੂੰ।
Very good, very good. ਭੱਜ, ਬਸ ਰਹਿਣ ਦੇ, ਨਾਲ ਆ ਜੋਰ।
ਕਿੰਨਾ ਬਾਈ? 15 ਬਾਈ 15 ਤਾਂ
ਕੋਈ ਨਹੀਂ, ਪਾ ਲਓ, ਟਾਈਮ ਨਹੀਂ ਪੁੱਛੀ ਜਾਂਦਾ ਇਹੋ ਜਿਹੇ ਮੇਲਿਆਂ 'ਚ।
ਖੜਕੇ ਖੜਕੇ ਨੇ ਮੇਲੇ ਹੁੰਦਾ।
ਭਾਈ ਉਸ ਹੋਣਾ ਹੀ ਜ਼ੋਰ ਮਾਰਨਾ ਨਾ।
ਮੈਂ ਜ਼ੋਰ ਮਾਰ, ਜੱਫਾ ਪਾ ਹੈ ਕਦਾ।
ਹੋਰ ਮਾਰੋ, 3 ਮਿੰਟ ਮੈਚ ਹੋਇਆ 4 ਅਜੇ।
ਪਰ ਉਹਦਾ ਪਿੱਛੇ ਨਾ ਕਿੰਨਾ 10 2 10 ਕਿੱਦਾਂ ਹਾਂ ਟਾਈਮ ਚਾਹੀਦਾ ਕਿਹਦਾ ਬਈ ਸਾਲ ਬੋਲਣੀ।
15 5 15 ਦਾ, 15 5 15 ਦਾ।
ਕਿੰਨਾ ਟਾਈਮ ਹੋ ਗਿਆ? ਟਾਈਮ ਲਾਏ
ਬਸ 7 ਮਿੰਟ ਹੋਏ।
ਲਾਇਆ 5 ਤੇ ਸ਼ੁਰੂ ਹੋਇਆ ਜੀ।
7 ਮਿੰਟ ਹੋ ਗਏ। ਫੜ ਗਿਆ ਵੇ। ਇਹਦੀ ਕੋਡੀ ਆ। ਐਦਾਂ ਮੋਦੀ ਕੁੜੀ ਦਊ ਕੀ ਕਰਨ ਦਾ
ਰੌਲਾ ਪਾਈ ਜਾਂਦਾ ਐਵੇਂ।
ਉਹ ਤੁਸੀਂ ਸੀਰੀਅਸ ਖੇਡੋ, ਸੀਰੀਅਸ ਖੇਡਣ ਦੇ ਤੁਸੀਂ ਖੇਡ ਲਓ।
ਇਹ ਆ ਪਾ ਦਿੰਦਾ ਚਾਹ।
ਉਹ ਉਦਾਂ ਖੇਡਣ ਦੇ ਤੁਸੀਂ ਖੇਡ ਲਓ।
ਜੱਫੇ ਪਾਓ, ਏਦਾਂ ਨਾ ਕਰੋ।
ਰੋ ਕੇ ਰੋ ਨਾ ਬਾਬੂ।
ਇਹਦਾ ਭਾਜੀ ਕੰਮ ਗਿਆ ਨਹੀਂ।
ਉਹ ਕਿੰਨੇ ਕਿੰਨੇ ਹੋ ਗਏ ਆ ਦੂਜਾ?
ਟਕਾ ਬਾਹਰ।
6 ਜੱਫੇ ਆ ਸਾਡੇ, 9 ਹੋ ਗਏ ਹੋਣਗੇ ਇਹਨਾਂ ਦੇ।
ਆਹੋ,
ਉੱਤੋਂ ਨੱਪਣਾ ਹੀ ਨਾ, ਉੱਤੋਂ ਹੀ, ਉੱਤੋਂ ਹੀ ਨੱਪਣਾ, ਉੱਤੋਂ ਹੀ, ਇੱਥੋਂ ਬਸ
ਗੋਪੀ ਗੁਰੂਆ ਏਡਾ ਇਹਨਾਂ ਜਾਫੀ
ਲੱਕ ਫੜ ਲੈ।
ਟਾਈਮ ਹੋ ਗਿਆ, ਟਾਈਮ ਚਲੋ ਹੋ ਗਿਆ ਟਾਈਮ। ਨਹੀਂ ਨਹੀਂ, 8 8 ਹੋ ਗਏ, 8 8। ਮੇਰੀ ਗੱਲ ਤੋਂ ਦੋ ਦੋ ਤਿੰਨ ਤਿੰਨ ਪਾ ਗਏ ਹਾਂ, ਉਹ ਕਰ ਦੇਣਾ ਜੇ।
ਵਰਨ
ਜੱਗੂ ਬੋਡੀ ਪਾਉਣ ਚੱਲ ਗਿਆ।
ਜਾ ਪਾਣੀ ਲੈ ਗਿਆ ਬਈ।
ਹੁਣ ਕੀ ਤੇ ਸਾਰੇ ਕੌਣ ਹੈ? ਕਿੱਥੇ ਆ?
ਬਾਬੇ ਦੀ ਤੇ ਇਹਦੀ ਕੁਸ਼ਤੀ ਹੋਣੀ ਹੁਣ। ਇਹ ਪੱਬਾ ਆ ਗਿਆ ਈ, ਪ੍ਰਭ ਆ ਗਿਆ ਈ, ਆ ਗਿਆ ਈ।
ਲੱਗਣਾ ਗਿਆਨੀ ਨੂੰ ਯਾਰ, ਗਿਆਨੀ ਪੱਬਾ ਦੇ।
ਗਿਆਨੀ ਨੂੰ ਨਹੀਂ ਲੱਗਦਾ ਮੈਂ। ਉਹ ਇਹਨੇ ਇਹਨੇ ਬਾਹ ਬੂ ਕੱਢ ਦੇਣੀ ਇਹਦੀ।
ਆ ਪੈ ਗਿਆ ਪੇਚਾ, ਪੈ ਗਿਆ ਪੇਚਾ, ਪੈ ਗਿਆ, ਪੈ ਗਿਆ, ਢਾਲਿਆ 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 ਢਾਲਿਆ। ਏ ਏ ਏ, ਟਾਈਮ ਹੋਏ ਨਾ, ਟਾਈਮ ਹੋਏ ਨਾ, ਹੋ ਗਿਆ ਟਾਈਮ।
ਆ ਗਿਆ ਭਾਜੀ, ਆ ਗਿਆ। ਉਹ ਨਹੀਂ ਭਾਜੀ,
ਟਾਈਮ ਹੈ ਵੀ ਹੋ ਗਿਆ
ਨਾ ਨਾ ਨਹੀਂ,
ਨਹੀਂ ਟਾਈਮ ਆ ਭਾਜੀ।
ਟਾਈਮ ਟੂਮ ਨਹੀਂ ਹੋਇਆ।
ਟਾਈਮ ਹੋ ਗਿਆ, ਹੋ ਗਿਆ, ਟਾਈਮ ਹੋ ਗਿਆ, ਰਹਿਣ ਦੋ।
ਨਹੀਂ ਭਾਜੀ, ਨਹੀਂ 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 ਭਾਜੀ, ਆ ਭਾਜਾ।
ਨਾ ਨਾ, ਟਾਈਮ ਹੋ ਗਿਆ।
ਨਹੀਂ ਭਾਜੀ, ਟਾਈਮ ਆ।
ਉਹ ਨਹੀਂ, ਤੂੰ ਪੁੱਤ ਤੇਜ਼ ਹੋਇਆ ਕਰ, ਟਰਨ ਲਿਆ ਕਰ, ਲਾਗੇ ਨਾ ਲੱਗਿਆ ਕਰ। ਫੜੋ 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 ਜੱਗੂ ਨੂੰ। ਗਿਆਨੀ ਤੂੰ ਲਾ ਕੇ ਇੱਕ ਗਾੜੀ, ਹਾਂ ਗਾੜੀ ਹੋ ਗਏ, ਅੱਗੇ ਹੋ ਗਏ। ਲੈ ਕਰਤਾ ਹੀ ਜਾਮ। ਲੈ ਪਵਾਲਾ ਕੈਂਚੀ।
ਆਪ ਹੀ ਸੁੱਟ ਕੇ
ਹੈਂ ਏ ਏ ਨਾ ਛੁੱਟ ਗਿਆ ਇੱਥੇ।
ਛੁੱਟ ਗਈ ਓਏ, ਛੁੱਟ ਗਿਆ, ਛੁੱਟ ਗਿਆ ਜੱਗੂ, ਛੁੱਟ ਗਿਆ।
ਆ ਕਿਹੜਾ ਦਾ ਗਿਆਨੀ ਵਾਲਾ ਪੱਕਾ ਹੋਏ ਗੁੱਟ ਤੋੜ ਦੇ। ਵਧੀਆ ਜਾਫੀ ਆਉਣ ਵਾਲੀ ਟੀਮ ਦੇ ਵਿੱਚ ਵਧੀਆ ਪ੍ਰਦਰਸ਼ਨ ਕਰੂਗਾ।
ਫੜ ਗਿਆ ਤੇ ਮੈਂ ਤੈਨੂੰ ਸਾਥ ਖਰੀਦਦਾ ਨਹੀਂ ਕੁਝ।
ਨਾ
ਨਹੀਂ ਕੋਈ ਨਹੀਂ, ਉਧਰ ਚੱਲ, ਉਹ ਬੰਨੇ, ਉਹ ਬੰਨੇ, ਉਧਰ ਉਧਰ।
ਜਦੋਂ ਲੱਕ 'ਚ ਮਾਰੀ ਉਹਦੇ ਨਿਆਣੇ ਦੇ।
ਆਹੋ।
ਹੁਣ ਨਹੀਂ ਲਈਦਾ। ਹਾਂ, ਟੱਚ ਮਾਰੇ ਗਾਂਹ ਉਧਰ। ਹਰਿਆਣਾ ਫੇਰ ਗਿਆ ਮਹਾਰਾਜ।
ਉਹ ਤੂੰ ਜੱਫੇ ਵਾਲਾ, ਤੂੰ ਗਾਂਹ ਖਿਚਾਂ ਚ ਓਏ।
ਜੱਫੇ ਵਾਲਾ ਭੈਣ ਦਾ।
ਜੱਫੇ ਵਾਲਾ।
ਇਹਨੇ ਜਿੱਤ ਜਾਣਾ ਤੈਨੂੰ।
ਓ ਜੱਗੂ।
ਟੱਚ ਕਿਲੋ ਬੰਦੇ, ਟੱਚ ਕਿਲੋ ਦਾ ਖੇਲ ਕਮਾਓ।
ਹਾਂ, ਫੜ ਫੜ।
ਤੇਰਾ ਤੇਰਾ ਹੀ।
ਭਾਈ ਜੱਫਾ।
ਫੜ ਫੜ।
ਤੁਰ ਤੁਰ ਪੁੱਤ, ਤੁਰ ਤੁਰ। ਹਾਂ ਹਾਂ, ਭੱਜ ਆਇਆ, ਭੱਜ ਆਇਆ, ਭੱਜ ਆਇਆ। ਓ
ਦੌੜਾ ਜਾਫੀ।
ਉਹ ਸਾਲਿਆ, ਉਹਨੂੰ ਆਹ ਸਾਈਡ ਤੇ ਭਜਾ ਦੇਣਾ। ਆਹ ਜਦੋਂ ਥੱਲੇ ਪੈ ਗਿਆ ਟੱਚ ਨੂੰ ਤੇ ਨਾਲ।
ਨਹੀਂ, ਦੂਜਾ ਨਿੱਕਾ ਕੇ ਬੜਾ ਵਧੀਆ ਬਣਦਾ, ਨਿੱਕਾ ਕਰਕੇ ਬਣਨਾ ਹੀ ਨਹੀਂ,
ਗੁੱਟ ਗੁੱਟ ਨਾ ਬਣਾਈ।
ਵਧੀਆ ਬਣਨਾ ਹਨਾ। ਚਲੋ ਬਸ ਕਰੋ, ਬਸ ਕਰੋ। 16 10। Very good. ਬਹੁਤ ਵਧੀਆ। ਉਹਦੇ ਗਾੜੀ ਦਾ ਇਹਨਾਂ ਦੇ ਜਾਫੀ ਦਾ ਬੜਾ ਤਜਰਬਾ। ਜਿਹੜਾ ਗਾੜੀ ਬੰਦੇ ਨੂੰ ਬਲੌਕ ਕਰਦਾ ਨਾ, ਉਹਦਾ ਬੜਾ ਵਾਧਾ।
ਫੜ ਯਾਰ, ਪਾਉ ਜੱਫੇ, ਮੇਰੇ ਬੰਦੇ ਜੱਫਾ ਨਹੀਂ ਨਾ ਪਾਉਂਦੇ। ਪੈਂਤੀ ਪੱਕੀ ਕਰਿਆ ਕਰ, ਮੇਰੇ ਕੋਲ ਸਭ ਕੁਛ ਛੱਡੀ ਜਾਂਦਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਉਹ ਤੁਹਾਡੀ ਭੈਣ ਨੂੰ ਆ ਕਿੱਥੋਂ ਫੜ ਲਿਆ?
ਜੱਗੂ ਕਿੱਥੋਂ ਲੱਤ ਦੇ ਦਿੰਦਾ।
ਆ ਜੱਗੂ ਨੂੰ ਕੀ ਕੀਤਾ ਈ ਓਏ?
ਮੈਂ ਕਿਹਾ ਡਿੱਗਾ ਪਿਆ ਕਿਤੇ।
ਡਿੱਗਾ ਪਿਆ।
ਗਲਤ ਗੱਲ ਹੈ ਨਾ, ਏਦਾਂ ਨਹੀਂ ਫੜੀਦਾ ਹੁੰਦਾ।
ਗੰਦਾ ਜੱਗੂ।
ਇੱਕ ਦਿਨ ਨਾ ਇੱਥੇ ਪੱਬਾ ਪਤਾ ਨਹੀਂ ਕੌਡੀਆਂ ਪਾਉਂਦੇ ਆ, ਪੱਬੇ ਨੂੰ ਇੱਕ ਮੁੰਡੇ ਨੇ ਫੜ ਲਿਆ। ਪ੍ਰਭ ਨੂੰ ਗੁੱਸਾ ਚੜ੍ਹ ਗਿਆ, ਕਿਹੜਾ ਇਹ ਕਿਹਨੂੰ ਖੜਕਾਇਆ ਈ? ਉਹ ਆਇਆ ਨਹੀਂ ਉਹ। ਕੀ ਚਾਹੀਦਾ ਹੈ? ਗਿਰੀਆਂ ਛੱਡਣੀਆਂ? ਦੇ ਦੇ। ਕਿੱਥੋਂ ਆਉਣਾ?
ਬਲੇਰੋ।
ਬਲੇਰੋ ਆਉਣਾ। ਕੋਈ ਗੱਲ, ਭਲਵਾਨ ਬਣਨਾ?
ਹਾਂਜੀ।
ਕੋਈ ਨੀ, ਦੇ ਦੇਣੇ ਇਹਨੂੰ ਗਿਰੀਆਂ। ਖਾਇਆ ਕਰਨੀਆਂ ਗਿਰੀਆਂ?
ਹਾਂਜੀ ਭਲਵਾਨ ਜੀ।
Very good. ਫੜ ਪੁੱਤ, ਹੁਣ ਖਾਣੀਆਂ ਈ।
ਹਾਂਜੀ ਭਲਵਾਨ ਜੀ।
ਤਕੜਾ ਹੋਣਾ ਈ, ਠੀਕ ਆ? ਲੈ ਜਾ, ਹੋਰ ਦਿਆ ਕਰਾਂਗੇ, ਠੀਕ ਆ?
ਠੀਕ ਹੈ ਭਲਵਾਨ ਜੀ।
ਭਿਉਂ ਕੇ ਖਾਣੀਆਂ ਈ, ਰਾਤ ਨੂੰ ਭਿਉਂ ਦਿਆ ਕਰੀਂ 15 ਗਿਰੀਆਂ।
ਰਗੜਾ ਪੀ।
ਨਹੀਂ, ਰਗੜਾ ਨਹੀਂ, 15 ਗਿਰੀਆਂ ਰਾਤ ਨੂੰ ਭਿਉਂ ਦਿਆ ਕਰ, ਠੀਕ ਹੈ? ਪਾਣੀ 'ਚ। ਦਿਨੇ ਚਿੱਥ ਕੇ ਖਾ ਲਿਆ ਕਰ, ਠੀਕ ਹੈ? ਜਦੋਂ ਮੁੱਕ ਗਈਆਂ ਫੇਰ ਦੱਸ ਦੀਂ, ਠੀਕ? ਓਕੇ। ਤੁਸੀਂ ਕੀ ਕਰਨ ਲੱਗੇ ਜੀ ਹੁਣ?
ਹੈਂ? ਤੁਸੀਂ ਦੋਵੇਂ ਜਾਣੇ? ਚਲੋ ਫਿਰ ਲਾਓ। ਤੂੰ ਕਰ ਲੱਗਾ? ਤੂੰ ਕੀ ਕਰਨ ਲੱਗਾ ਦੱਸ? ਓਏ, ਉਹ ਲੇਟ ਲਾ ਖਾੜੇ 'ਚ। ਲੇਟ ਲਾ, ਲੇਟ ਲਾ ਖਾੜੇ 'ਚ, ਕਿ ਨਹੀਂ ਲੇਟਣਾ?